ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 6ਵਾਂ ਭੌਤਿਕ ਅਤੇ ਰਸਾਇਣਿਕ ਪਰਿਵਰਤਨ। ਤੇ ਬੱਚਿਓ, ਇਸ ਪੂਰੇ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਜੋ ਲੜੀ ਬਣਾਈ ਗਈ ਹੈ, ਉਹਦੀ ਪਹਿਲੀ ਕਿਸ਼ਤ ਵਿੱਚ 1 ਤੋਂ ਲੈ ਕੇ 10 ਤੱਕ ਸਵਾਲ ਜਿਹੜੇ ਨੇ ਤਿਆਰ ਕੀਤੇ ਗਏ ਨੇ ਤੁਹਾਡੇ ਸੌਖ ਲਈ। ਸੋ ਤੁਸੀਂ ਇਹ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਤੇ ਜਿਹੜੇ ਸਵਾਲ ਤਿਆਰ ਕੀਤੇ ਗਏ ਨੇ ਉਹਨਾਂ ਨੂੰ ਉੱਤਰਾਂ ਦੇ ਨਾਲ ਤੁਸੀਂ ਆਪਣੀ ਨੋਟਬੁੱਕ 'ਚ ਉਤਾਰ ਲਓ ਤੇ ਇਹਨਾਂ ਨੂੰ ਬਾਅਦ ਚੋਂ ਕੰਠ ਕਰਕੇ, ਯਾਦ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਕਰੋ। ਇਹ ਸੋਚੋ ਤੇ ਉੱਤਰ ਦਿਓ ਦੀ ਲੜੀ ਦੇ ਰਾਹੀਂ ਬੱਚਿਓ ਸਾਨੂੰ ਜਿਹੜਾ ਅਭਿਆਸ ਦਾ ਅੰਦਰਲਾ ਸਾਰਾ ਹਿੱਸਾ ਹੈਗਾ ਪੂਰਾ ਦਾ ਪੂਰਾ, ਉਹ ਅਸੀਂ ਇੱਕ ਕਿਸਮ ਦਾ ਪੂਰਾ ਪੜ੍ਹ ਲਵਾਂਗੇ ਤੇ ਸਾਨੂੰ ਸਾਰੀ ਗੱਲ ਸਮਝ ਆ ਜਾਏਗੀ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ 7ਵੀਂ ਜਮਾਤ ਦੀਆਂ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲੇਗੀ 7th ਗਣਿਤ, 7th math, 7th English, ਫਿਰ ਗਣਿਤ ਦੇ ਸਿਧਾਂਤ ਤੇ ਇੱਕ ਐਬਰੀਵੇਸ਼ਨਸ ਵੀ ਹੈਗੀ ਹੈ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲੇ ਸਵਾਲ। ਪਹਿਲਾ ਸਵਾਲ ਹੈ ਬੜਾ ਸਧਾਰਨ ਜਿਹਾ, ਮੁੱਖ ਰੂਪ ਵਿੱਚ ਪਰਿਵਰਤਨ ਕਿੰਨੇ ਕਿਸਮ ਦੇ ਹੁੰਦੇ ਹਨ? ਸੋ ਉੱਤਰ ਹੈ, ਮੁੱਖ ਰੂਪ ਵਿੱਚ ਪਰਿਵਰਤਨ ਦੋ ਕਿਸਮ ਦੇ ਹੁੰਦੇ ਹਨ। ਪਹਿਲਾ ਭੌਤਿਕ ਪਰਿਵਰਤਨ ਅਤੇ ਦੂਜਾ ਰਸਾਇਣਿਕ ਪਰਿਵਰਤਨ। ਠੀਕ ਹੈ ਜੀ, ਬੜਾ ਸੌਖਾ ਸਵਾਲ ਹੈ। ਸੋ ਦੂਜਾ, ਭੌਤਿਕ ਪਰਿਵਰਤਨ ਦੀ ਪਰਿਭਾਸ਼ਾ ਲਿਖੋ। ਸੋ ਉੱਤਰ ਹੈ, ਇੱਕ ਅਸਥਾਈ, ਅਸਥਾਈ ਦਾ ਮਤਲਬ ਹੈ ਆਰਜ਼ੀ, ਟੈਂਪਰੇਰੀ, ਥੋੜ੍ਹੇ ਸਮੇਂ ਲਈ। ਇੱਕ ਅਸਥਾਈ ਪਰਿਵਰਤਨ ਜਿਸ ਵਿੱਚ ਥੋੜ੍ਹੇ ਸਮੇਂ ਲਈ ਸਿਰਫ ਪਦਾਰਥ ਦੇ ਭੌਤਿਕ ਗੁਣਾਂ, ਭੌਤਿਕ ਗੁਣਾਂ 'ਚ ਕਿਹੜੇ ਨੇ? ਆਕਾਰ ਕਿੱਦਾਂ ਦਾ ਉਹਦਾ, ਸਥਿਤੀ ਕਿਹੋ ਜਿਹੀ ਹੈਗੀ ਹੈ, ਰੰਗ, ਭਾਰ, ਅਵਸਥਾ, ਸਥਿਤੀ ਔਰ ਅਵਸਥਾ ਤਕਰੀਬਨ ਇੱਕੋ ਜਿਹੇ ਸ਼ਬਦ ਹੈਗੇ ਨੇ, ਹਨਾ, ਆਦਿ ਵਿੱਚ ਬਦਲਾਅ ਆਉਂਦਾ ਹੈ, ਸਿਰਫ ਭੌਤਿਕ ਗੁਣਾਂ ਵਿੱਚ ਹੀ ਭੌਤਿਕ ਪਰਿਵਰਤਨ ਅਖਵਾਉਂਦਾ ਹੈ। ਇਹੋ ਜਿਹਾ ਪਰਿਵਰਤਨ ਜਿਹਦੇ ਵਿੱਚ ਸਿਰਫ ਭੌਤਿਕ ਗੁਣਾਂ ਦੇ ਵਿੱਚ ਬਦਲਾਅ ਆਉਂਦਾ ਹੈ, ਉਸ ਪਰਿਵਰਤਨ ਨੂੰ ਭੌਤਿਕ ਪਰਿਵਰਤਨ ਕਿਹਾ ਜਾਂਦਾ ਹੈ। ਤੇ ਭੌਤਿਕ ਪਰਿਵਰਤਨ ਪਰਤਵਾਂ ਜਾਂ ਅਪਰਤਵਾਂ ਹੋ ਸਕਦਾ ਹੈ। ਹੁਣ ਸ਼ਬਦ ਪਰਤਵਾਂ ਤੇ ਅਪਰਤਵਾਂ ਦੋਨੋਂ ਵਿਰੋਧੀ ਸ਼ਬਦ ਨੇ, ਇਹਨਾਂ ਨੂੰ ਯਾਦ ਰੱਖ ਲਓ, ਸਮਝ ਲਓ ਤੇ ਅੱਗੇ ਦਾ ਅਸੀਂ ਸਮਝਾਵਾਂਗੇ ਵੀ ਕਿ ਇਹਦਾ ਕੀ ਮਤਲਬ ਹੁੰਦਾ ਹੈ। ਤੀਜਾ, ਕੀ ਭੌਤਿਕ ਪਰਿਵਰਤਨ ਦੌਰਾਨ ਕੋਈ ਨਵਾਂ ਪਦਾਰਥ ਬਣਦਾ ਹੈ? ਉੱਤਰ ਹੈ ਜੀ ਨਹੀਂ, ਭੌਤਿਕ ਪਰਿਵਰਤਨ ਦੌਰਾਨ ਕੋਈ ਨਵਾਂ ਪਦਾਰਥ ਨਹੀਂ ਬਣਦਾ। ਠੀਕ ਹੈ ਜੀ। ਫਿਰ ਚੌਥਾ ਸਵਾਲ, ਆਪਣੇ ਆਲੇ ਦੁਆਲੇ ਤੋਂ ਭੌਤਿਕ ਪਰਿਵਰਤਨ ਦੀਆਂ ਦੋ ਮਿਸਾਲਾਂ ਦਿਓ। ਉਹਨਾਂ ਨੇ ਦੋ ਕਹੀਆਂ, ਅਸੀਂ ਪੰਜ ਛੇ ਲਿਖ ਦਿੱਤੀਆਂ ਤਾਂ ਕਿ ਤੁਹਾਨੂੰ ਵਿਸਥਾਰ ਨਾਲ ਪਤਾ ਲੱਗ ਜਾਏ ਤੇ ਇਹਨਾਂ ਚੋਂ ਕੋਈ ਵੀ ਤੁਸੀਂ ਜਿਹੜੇ ਪੇਪਰਾਂ 'ਚ ਆਏ, ਇਮਤਿਹਾਨ ਵਿੱਚ ਆਏ, ਜਿਹੜੀ ਮਰਜ਼ੀ ਦੋ ਚੁਣ ਕੇ ਲਿਖ ਦੇਵੋ। ਸੋ ਭੌਤਿਕ ਪਰਿਵਰਤਨ ਦੀਆਂ ਉਦਾਹਰਣਾਂ, ਮਿਸਾਲ ਤੇ ਉਦਾਹਰਣ ਇੱਕੋ ਹੀ ਗੱਲ ਹੈਗੀ ਹੈ। ਬਰਫ਼ ਦਾ ਪਿਘਲ ਕੇ ਪਾਣੀ ਬਣਨਾ।
ਕੋਈ ਨਵਾਂ ਪਦਾਰਥ ਨਹੀਂ ਨਾ ਬਣਿਆ। ਉਹ ਬਰਫ਼ ਜੰਮ ਕੇ ਬਰਫ਼ ਬਣ ਗਈ, ਪਿਘਲ ਕੇ ਪਾਣੀ ਬਣ ਗਿਆ, ਇੱਕੋ ਹੀ ਚੀਜ਼ ਸੀ। ਉਹ ਵੀ ਪਹਿਲਾਂ ਹੀ ਪਹਿਲੇ ਜੰਮਿਆ ਪਾਣੀ ਸੀਗਾ, ਹੁਣ ਤਰਲ ਪਾਣੀ ਹੋ ਗਿਆ। ਪਰ ਉਹ ਪਹਿਲੇ ਠੋਸ ਸੀਗਾ, ਫਿਰ ਤਰਲ ਹੋ ਗਿਆ, ਹਨਾ? ਤੇ ਕੀ ਹੋਇਆ? ਉਹਦੀ ਸਥਿਤੀ ਬਦਲ ਗਈ, ਅਵਸਥਾ ਬਦਲ ਗਈ, ਨਵਾਂ ਪਦਾਰਥ ਕੋਈ ਨਹੀਂ ਬਣਿਆ, ਰਿਹਾ ਪਾਣੀ ਹੀ, ਠੀਕ ਹੈ। ਅਤੇ ਪਾਣੀ ਦਾ ਠਰ ਕੇ, ਪਰ ਜੇ ਠਾਰ ਦਿਓ ਪਾਣੀ ਨੂੰ, ਠੰਡਾ ਕਰ ਦਿਓ, ਫਰਿੱਜ 'ਚ ਰੱਖ ਦਿਓ, ਫਿਰ ਬਰਫ਼ ਵਿੱਚ ਜੰਮਣਾ। ਪਾਣੀ ਸੀਗਾ, ਜੰਮ ਕੇ ਬਰਫ਼ ਬਣ ਗਿਆ। ਕੀ ਹੋਇਆ? ਤਰਲ ਤੋਂ ਠੋਸ ਬਣ ਗਿਆ, ਠੋਸ ਤੋਂ ਤਰਲ ਬਣ ਗਿਆ। ਸੋ ਭੌਤਿਕ ਪਰਿਵਰਤਨ ਹੋਇਆ, ਨਵਾਂ ਪਦਾਰਥ ਕੋਈ ਨਹੀਂ ਬਣਿਆ, ਠੀਕ ਹੈ। ਤੇ ਨਾਲੇ ਪਰਤਵਾਂ ਵੀ ਹੈ, ਬਰਫ਼ ਤੋਂ ਪਾਣੀ ਪਾਣੀ ਬਣਾਇਆ ਜਾ ਸਕਦਾ ਹੈ ਤੇ ਪਾਣੀ ਤੋਂ ਮੁੜ ਕੇ ਫੇਰ ਬਰਫ਼ ਬਣਾਈ ਜਾ। ਮਤਲਬ ਪਰਤਵਾਂ ਦਾ ਮਤਲਬ ਹੁੰਦਾ ਜਿੱਥੇ ਪਹਿਲੇ ਸੀਗੇ ਉੱਥੇ ਫੇਰ ਵਾਪਸ ਆ ਜਾਓ। ਜਾਂ A ਤੋਂ B ਗਏ, B ਤੋਂ ਫੇਰ ਦੁਬਾਰਾ A ਆ ਗਏ। ਭਾਵ ਜਿਹੜਾ ਪਦਾਰਥ ਮੂਲ ਰੂਪ ਵਿੱਚ ਸੀਗਾ ਉਹ ਨਵਾਂ ਰੂਪ ਬਣਿਆ ਉਹਦਾ, ਤੇ ਕੀ ਮੁੜ ਕੇ ਤੁਸੀਂ ਉੱਧਰ ਵਾਪਸ ਆ ਗਏ, ਤੇ ਉਹਨੂੰ ਕਹਿੰਦੇ ਨੇ ਪਰਤਵਾਂ। ਜੇ ਵਾਪਸ ਨਾ ਆ ਸਕੇ ਤੇ ਫਿਰ ਹੋ ਗਿਆ ਅਪਰਤਵਾਂ। ਬਰਫ਼ ਨੂੰ ਹੁਣ ਜਿਹੜਾ ਬਰਫ਼ ਪਿਘਲੀ, ਪਿਘਲ ਕੇ ਪਾਣੀ ਬਣ ਗਿਆ, ਅਵਸਥਾ ਚੇਂਜ ਹੋ ਗਈ, ਠੋਸ ਤੋਂ ਤਰਲ ਬਣ ਗਿਆ। ਪਰ ਪਾਣੀ ਨੂੰ ਫਰਿੱਜ 'ਚ ਰੱਖੋ, ਉਹ ਮੁੜ ਕੇ ਫੇਰ ਬਰਫ਼ ਬਣ ਗਿਆ, ਬਰਫ਼ ਤੋਂ ਫੇਰ ਦੁਬਾਰਾ ਬਰਫ਼ ਵਾਲੇ ਪਾਸੇ ਆ ਗਏ, ਇਹਨੂੰ ਕਹਿੰਦੇ ਨੇ ਪਰਤਵਾਂ। ਚਾਕ ਦਾ ਭੁਰਨਾ, ਚਾਕ ਨੂੰ ਭੋਰ ਦੇਵੋ, ਫਿਰ ਪਾਣੀ ਲੈ ਕੇ ਲੇਟੀ ਬਣਾਓ, ਫਿਰ ਉਹਨੂੰ ਇਕੱਠਾ ਕਰਕੇ ਸੁਕਾ ਕੇ ਫਿਰ ਚੌਕ ਬਣ ਸਕਦਾ, ਠੀਕ ਹੈ। ਮੋਮ ਦਾ ਪਿਘਲਣਾ, ਮਤਲਬ ਥੋੜ੍ਹਾ ਸੇਕ ਦੇ ਦਿਓ, ਮੋਮ ਇਕੱਠਾ ਕਰੋ, ਥੋੜ੍ਹਾ ਸੇਕ ਧੁੱਪੇ ਰੱਖ ਦਿਓ, ਥੋੜ੍ਹਾ ਸੇਕ ਦੇਵੋ ਤੇ ਪਿਘਲ ਜਾਏਗਾ। ਫਿਰ ਮੁੜ ਕੇ ਸਧਾਰਨ ਜੇ ਅੰਦਰ ਕਮਰੇ ਛਾਂ 'ਚ ਲੈ ਕੇ ਰੱਖ ਦਿਓ, ਫਿਰ ਜੰਮ ਜਾਏਗਾ, ਰਹੇਗਾ ਮੋਮ ਦਾ ਮੋਮ ਹੀ, ਨਵੀਂ ਚੀਜ਼ ਕੋਈ ਨਹੀਂ ਬਣੀ। ਧਾਤਾਂ ਨੂੰ ਕੁੱਟ ਕੇ ਤਾਰਾਂ, ਵਰਕ, ਚਾਦਰਾਂ ਆਦਿ ਵਿੱਚ ਬਦਲਣਾ, ਠੀਕ ਹੈ ਨਾ। ਹੁਣ ਸੋਨੇ ਦਾ ਕੜਾ ਬਣਾ ਲਓ, ਸੋਨੇ ਦਾ ਹਾਰ ਬਣਾ ਲਓ, ਸੋਨੇ ਦੀ ਤਾਰ ਬਣਾ ਲਓ, ਸੋਨੇ ਦਾ ਸਿੱਕਾ ਬਣਾ ਲਓ, ਰਹੇਗਾ ਸੋਨਾ ਹੀ, ਉਹਦਾ ਦੇਖਣ ਨੂੰ ਵੱਖਰੇ ਵੱਖਰੇ ਲੱਗਣਗੇ। ਤੇ ਲੋਹੇ ਦੀ ਚਾਦਰ ਬਣਾ ਲਓ, ਮੋਟੀ ਚਾਦਰ ਬਣਾ ਲਓ, ਪਤਲੀ ਚਾਦਰ ਬਣਾ ਲਓ, ਲੋਹੇ ਦਾ ਪਾਈਪ ਬਣਾ ਲਓ, ਲੋਹੇ ਦੀ ਤਾਰ ਬਣਾ ਲਓ, ਪਰ ਰਹੇਗਾ ਲੋਹਾ ਹੀ। ਦੇਖਣ ਨੂੰ ਉਹਦੇ ਨਾਂ ਵੱਖਰੇ ਨੇ, ਤਾਰ ਕਹਿ ਦਿੰਦੇ ਹਾਂ, ਪਾਈਪ ਕਹਿ ਦਿੰਦੇ ਹਾਂ, ਹੈ ਨਾ। ਸੋ ਇਹ ਕੀ ਹੈ? ਭੌਤਿਕ ਪਰਿਵਰਤਨ। ਫਿਰ ਲੋਹੇ ਦਾ ਚੁੰਬਕੀਕਰਨ, ਲੋਹੇ ਨੂੰ ਮਗਨਾਤੀਸ ਦੇ ਕੋਲ ਲੈ ਕੇ ਆਓ, ਕਿਉਂਕਿ ਹੋਇਆ ਉਹ ਚੁੰਬਕ ਦਾ ਗੁਣ ਆ ਜਾਏਗਾ, ਪਰ ਉਹਦੇ ਨਾਲ ਲੋਹੇ ਦੇ ਵਿੱਚ ਕੋਈ ਤਬਦੀਲੀ ਨਹੀਂ ਹੈਗੀ, ਲੋਹੇ ਦਾ ਲੋਹਾ ਹੀ ਰਹੇਗਾ। ਅੱਗੇ ਚਲੀਏ, ਫਿਰ ਆ ਗਿਆ ਪੰਜਵਾਂ ਸਵਾਲ, ਭੌਤਿਕ ਪਰਿਵਰਤਨ ਦੇ ਗੁਣ ਲਿਖੋ। ਸੋ ਮੁੱਖ ਰੂਪ 'ਚ ਤਿੰਨ ਗੁਣ ਹੈਗੇ ਨੇ, ਉਹੀ ਜਿਹੜੀ ਪਰਿਭਾਸ਼ਾ ਦੇ ਵਿੱਚੋਂ ਲੈ ਕੇ ਗੱਲ ਅਸੀਂ ਬਿੰਦੂ ਵਾਈਜ਼, ਪੁਆਇੰਟ ਵਾਈਜ਼ ਲਿਖਾਂਗੇ। ਪਦਾਰਥ ਦੇ ਸਿਰਫ ਭੌਤਿਕ ਗੁਣਾਂ, ਆਕਾਰ, ਸਥਿਤੀ, ਰੰਗ, ਭਾਰ, ਅਵਸਥਾ ਆਦਿ ਵਿੱਚ ਬਦਲਾਅ ਆਉਂਦਾ ਹੈ। ਪਹਿਲੀ ਗੱਲ, ਪਹਿਲਾ ਗੁਣ ਹੈਗਾ ਭੌਤਿਕ ਪਰਿਵਰਤਨ ਵਿੱਚ ਕੋਈ ਨਵਾਂ ਪਦਾਰਥ ਨਹੀਂ ਬਣਦਾ। ਦੂਜਾ ਗੁਣ, ਭੌਤਿਕ ਪਰਿਵਰਤਨ ਆਮ ਤੌਰ ਤੇ ਪਰਤਵੇਂ ਹੁੰਦੇ ਹਨ, ਆਮ ਤੌਰ ਤੇ, ਠੀਕ ਹੈ, ਪਰਤਵੇਂ ਹੁੰਦੇ ਹਨ। ਤੇ ਇਹ ਹੋ ਗਿਆ ਤੀਜਾ ਗੁਣ। ਹੁਣ ਅਗਲਾ ਹੈ ਇਹਦਾ ਭੌਤਿਕ ਪਰਿਵਰਤਨ ਦੇ ਪਰਤਵੇਂ ਹੋਣ ਦਾ ਕੀ ਅਰਥ ਹੈ?
ਅਸੀਂ ਵਰਤ ਰਹੇ ਹਾਂ ਨਾ ਸ਼ਬਦ ਪਰਤਵਾਂ ਪਰਤਵਾਂ, ਸੋ ਮੈਂ ਕਿਹਾ ਚਲੋ ਇਹ ਵੀ ਵਿਸਥਾਰ ਨਾਲ ਦੇਖ ਲੈਂਦੇ ਵੀ ਕੀ ਮਤਲਬ ਇਹਦਾ। ਸੋ ਭੌਤਿਕ ਪਰਿਵਰਤਨ ਦੇ ਪਰਤਵੇਂ ਹੋਣ ਦਾ ਅਰਥ ਹੈ ਕਿ ਪ੍ਰਕਿਰਿਆ ਨੂੰ ਉਲਟਾਉਣ ਤੇ ਪਦਾਰਥ ਆਪਣਾ ਅਸਲ ਰੂਪ ਵਾਪਸ ਲੈ ਲੈਂਦਾ ਹੈ। ਭਾਵ ਬਰਫ਼ ਨੂੰ ਸੇਕ ਦਿੱਤਾ, ਇਹ ਪ੍ਰਕਿਰਿਆ ਹੈ, ਸੇਕ ਦਿੱਤਾ ਤੇ ਕੀ ਕੀਤਾ? ਉਹ ਤਰਲ ਬਣ ਗਿਆ, ਪਾਣੀ ਬਣ ਗਿਆ। ਹੁਣ ਸੇਕ ਦਾ ਪ੍ਰਕਿਰਿਆ ਨੂੰ ਉਲਟਾ ਕੀ ਹੈ? ਉਹਨੂੰ ਠਾਰਨਾ, ਠੰਡਾ ਕਰਨਾ। ਉਸੀ ਪਾਣੀ ਨੂੰ ਜਦੋਂ ਠੰਡਾ ਕੀਤਾ ਤੇ ਪਾਣੀ ਤੋਂ ਮੁੜ ਕੇ ਫੇਰ ਬਰਫ਼ ਬਣ ਗਿਆ। ਸੋ ਇਹ ਕੀ ਹੋ ਗਿਆ? ਪਰਤਵਾਂ। ਠੀਕ ਹੈ ਬੱਚਿਓ, ਇਹਨੂੰ ਕਹਿੰਦੇ ਨੇ ਪਰਤਵਾਂ, ਵੀ ਜਿਸ ਹਾਲਤ ਵਿੱਚ ਪਦਾਰਥ ਪਹਿਲੇ ਸੀ ਉਸੀ ਹਾਲਤ ਵਿੱਚ ਮੁੜ ਕੇ ਲੈ ਆਉਣਾ ਪ੍ਰਕਿਰਿਆ ਨੂੰ ਉਲਟਾ ਕੇ। ਬਰਫ਼ ਨੂੰ ਸੇਕ ਦਿੱਤਾ ਤੇ ਪਾਣੀ ਬਣ ਗਿਆ, ਪਾਣੀ ਨੂੰ ਠਾਰਿਆ ਤੇ ਬਰਫ਼ ਬਣ ਗਿਆ। ਠੀਕ ਹੈ ਜੀ। ਫਿਰ ਸੱਤਵਾਂ ਸਵਾਲ, ਕੀ ਭੌਤਿਕ ਪਰਿਵਰਤਨ ਸਦਾ ਪਰਤਵਾਂ ਹੁੰਦਾ ਹੈ? ਅਸੀਂ ਕਹਿੰਦੇ ਜ਼ਿਆਦਾਤਰ ਪਰਤਵਾਂ ਹੁੰਦਾ, ਆਮ ਤੌਰ ਤੇ ਪਰਤਵਾਂ ਹੁੰਦਾ ਹੈ, ਪਰ ਇਹ ਅਪਰਤਵਾਂ ਵੀ ਹੋ ਸਕਦਾ ਹੈ। ਇਹ ਦੇਖੋ, ਭੌਤਿਕ ਪਰਿਵਰਤਨ ਜ਼ਿਆਦਾਤਰ ਪਰਤਵਾਂ ਹੁੰਦਾ ਹੈ, ਪਰ ਇਹ ਅਪਰਤਵਾਂ ਵੀ ਹੋ ਸਕਦਾ ਹੈ। ਭਾਵ ਰਹੇਗਾ ਭੌਤਿਕ ਪਰਿਵਰਤਨ ਹੀ, ਪਰ ਹੋ ਸਕਦਾ ਅਸੀਂ ਮੂਲ ਰੂਪ ਵਿੱਚ ਕਿਸੇ ਵਸਤੂ ਨੂੰ ਨਾ ਲਿਆ ਸਕੀਏ। ਕਿਵੇਂ? ਇਹ ਦੇਖੋ, ਜਿਵੇਂ ਕਿ ਬਰਫ਼ ਦਾ ਪਿਘਲਣਾ ਅਤੇ ਪਾਣੀ ਦਾ ਜੰਮਣਾ ਪਰਤਵਾਂ ਹੈ। ਬਰਫ਼ ਤੋਂ ਪਾਣੀ, ਪਾਣੀ ਤੋਂ ਬਰਫ਼ ਹੈ, ਪਰਤਵਾਂ ਹੈ। ਪਰ ਰੁੱਖਾਂ ਨੂੰ ਕੱਟਣਾ ਅਪਰਤਵਾਂ ਭੌਤਿਕ ਪਰਿਵਰਤਨ ਹੈ। ਰੁੱਖ ਕੱਟ ਦਿੱਤਾ, ਟੋਟੇ ਕਰ ਦਿੱਤੇ, ਬਾਲਣ ਬਣਾਤਾ, ਰਹੀ ਲੱਕੜ ਦੀ ਲੱਕੜ ਹੀ, ਪਰ ਕੀ ਅਸੀਂ ਲੱਕੜ ਨੂੰ ਜੋੜ ਕੇ ਮੁੜ ਕੇ ਰੁੱਖ ਦਾ ਤਣਾ ਬਣਾ ਸਕਦੇ ਹਾਂ? ਨਹੀਂ। ਸੋ ਇਹ ਹੈਗਾ ਅਪਰਤਵਾਂ, ਪਰ ਹੈਗਾ ਇਹ ਭੌਤਿਕ ਪਰਿਵਰਤਨ, ਕਿਉਂਕਿ ਕੋਈ ਨਵਾਂ ਪਦਾਰਥ ਨਹੀਂ ਬਣਿਆ, ਲੱਕੜ ਦੀ ਲੱਕੜ ਹੀ ਰਹੀ, ਪਰ ਲੱਕੜ ਦੇ ਟੋਟੇ ਹੋ ਗਏ, ਲੱਕੜ ਦੇ ਵੱਖਰੇ ਵੱਖਰੇ ਆਕਾਰ ਬਣ ਗਏ। ਠੀਕ ਹੈ ਜੀ। ਫਿਰ ਅੱਠਵਾਂ, ਦੱਸੋ ਕਾਗਜ਼ ਨੂੰ ਕੱਟਣਾ ਪਰਤਵਾਂ ਪਰਿਵਰਤਨ ਹੈ ਜਾਂ ਅਪਰਤਵਾਂ ਪਰਿਵਰਤਨ? ਇਹ ਵੀ ਵਧੀਆ ਸਵਾਲ ਹੈ, ਰੁੱਖਾਂ ਨੂੰ ਕੱਟਣ ਵਰਗਾ। ਕਾਗਜ਼ ਨੂੰ ਕੱਟਣਾ ਅਪਰਤਵਾਂ ਪਰਿਵਰਤਨ ਹੈ, ਕਿਉਂਕਿ ਕੱਟਣ ਮਗਰੋਂ ਕਾਗਜ਼ ਨੂੰ ਮੂਲ ਆਕਾਰ ਵਿੱਚ ਨਹੀਂ ਲਿਆਇਆ ਜਾ ਸਕਦਾ। ਮੰਨ ਲਓ ਮੈਂ ਕਾਗਜ਼ ਨੂੰ ਕੱਟ ਦੇਵਾਂ ਜਾਂ ਫਾੜ ਦੇਵਾਂ ਤੇ ਮੁੜ ਕੇ ਮੈਂ ਉਹਨੂੰ ਇੱਕੋ ਕਾਗਜ਼ ਦੇ ਰੂਪ ਵਿੱਚ ਨਹੀਂ ਲਿਆ ਸਕਦਾ। ਠੀਕ ਹੈ ਜੀ। ਹੁਣ ਨੌਵਾਂ, ਕਾਗਜ਼ ਨੂੰ ਕੱਟਣਾ ਕਿਹੜਾ ਪਰਿਵਰਤਨ ਹੈ? ਭੌਤਿਕ ਪਰਿਵਰਤਨ ਜਾਂ ਰਸਾਇਣਿਕ ਪਰਿਵਰਤਨ? ਹੁਣ ਦੇਖੋ, ਇਹ ਮੈਂ ਜ਼ਿਆਦਾ ਵਿਸਥਾਰ ਨਾਲ ਤਾਂ ਦੱਸ ਰਿਹਾ ਤਾਂ ਕਿ ਗੱਲ ਇੱਕੋਦਮ ਸਪਸ਼ਟ ਹੋ ਜਾਏ, ਕੋਈ ਕੋਈ ਸੰਸਾ ਨਾ ਰਹਿ ਜਾਏ। ਕਾਗਜ਼ ਨੂੰ ਕੱਟਣਾ ਭੌਤਿਕ ਪਰਿਵਰਤਨ ਹੈ, ਕਿਉਂਕਿ ਬੇਸ਼ੱਕ ਕੱਟੇ ਕਾਗਜ਼ ਨੂੰ ਮੂਲ ਆਕਾਰ ਵਿੱਚ ਨਹੀਂ ਲਿਆਇਆ ਜਾ ਸਕਦਾ। ਇਸ ਪਰਿਵਰਤਨ ਵਿੱਚ ਕੋਈ ਨਵਾਂ ਪਦਾਰਥ ਨਹੀਂ ਬਣਦਾ। ਭਾਵੇਂ ਅਸੀਂ ਮੁੜ ਕੇ ਮੂਲ ਰੂਪ ਵਿੱਚ ਕਾਗਜ਼ ਨੂੰ ਉਸੇ ਆਕਾਰ ਵਿੱਚ ਨਹੀਂ ਲਿਆ ਸਕਦੇ ਕੱਟਣ ਮਗਰੋਂ, ਪਰ ਉਹ ਭਾਵੇਂ ਕੱਟਿਆ, ਉਹਦੇ ਨਿੱਕੇ ਨਿੱਕੇ ਟੋਟੇ ਬਣ ਗਏ, ਪਰ ਹੈ ਤੇ ਕਾਗਜ਼ ਹੀ, ਕੋਈ ਨਵੀਂ ਚੀਜ਼ ਤੇ ਨਹੀਂ ਬਣੀ। ਸੋ ਕਿਉਂਕਿ ਕੋਈ ਨਵਾਂ ਪਦਾਰਥ ਨਹੀਂ ਬਣਿਆ, ਇਸ ਕਰਕੇ ਹੈਗਾ ਭੌਤਿਕ ਪਰਿਵਰਤਨ, ਪਰ ਕਿਉਂਕਿ ਅਸੀਂ ਇਹਨੂੰ ਮੂਲ ਰੂਪ ਵਿੱਚ ਨਹੀਂ ਲਿਆ ਸਕਦੇ, ਇਸ ਕਰਕੇ ਹੈਗਾ ਅਪਰਤਵਾਂ ਭੌਤਿਕ ਪਰਿਵਰਤਨ, ਜਿਹਨੂੰ ਪਰਤਾਇਆ ਨਹੀਂ ਜਾ ਸਕਦਾ।
ਸੋ 10ਵਾਂ ਸਵਾਲ, ਕੀ ਤੁਸੀਂ ਚਾਕ ਪਾਊਡਰ ਤੋਂ ਚਾਕ ਨੂੰ ਪ੍ਰਾਪਤ ਕਰ ਸਕਦੇ ਹੋ? ਸੋ ਜਵਾਬ ਹੈ ਜੀ ਹਾਂ। ਚਾਕ ਪਾਊਡਰ ਵਿੱਚ ਥੋੜ੍ਹਾ ਪਾਣੀ ਮਿਲਾ ਕੇ ਅਤੇ ਪੇਸਟ ਬਣਾ ਕੇ ਚਾਕ ਦੇ ਆਕਾਰ ਵਿੱਚ ਵੇਲ ਕੇ ਅਤੇ ਸੁਕਾ ਕੇ ਚਾਕ ਪ੍ਰਾਪਤ ਕੀਤਾ ਜਾ ਸਕਦਾ ਹੈ। ਚਾਕ ਦਾ ਜਿਹੜਾ ਚੂਰਾ ਹੈਗਾ ਉਹਨੂੰ ਇਕੱਠਾ ਕਰ ਲਓ, ਥੋੜ੍ਹਾ ਪਾਣੀ ਪਾਓ, ਜਿਹਦਾ ਆਟਾ ਗੁੰਨੀਦਾ, ਲੇਟੀ ਬਣ ਜਾਏਗੀ ਜਿੱਲੇ, ਤੇ ਉਹਨੂੰ ਚਾਕ ਦੇ ਆਕਾਰ ਵਾਂਗੂ ਵੇਲ ਲਵੋ ਤੇ ਫਿਰ ਸੁੱਕਣੇ ਪਾ ਦਿਓ। ਕੁਝ ਘੰਟਿਆਂ ਬਾਅਦ ਸੁੱਕ ਕੇ ਉਹ ਚੌਕ ਬਣ ਜਾਏਗਾ। ਸੋ ਚਾਕ ਦਾ ਭੁਰਨਾ ਵੀ ਕੀ ਹੋ ਗਿਆ ਬੱਚਿਓ? ਪਰਤਵਾਂ ਭੌਤਿਕ ਪਰਿਵਰਤਨ। ਕੋਈ ਨਵਾਂ ਪਦਾਰਥ ਇਹਦੇ ਵਿੱਚ ਨਹੀਂ ਬਣਿਆ, ਨਾਲੇ ਪਰਤਵਾਂ ਹੈ ਕਿਉਂਕਿ ਚੂਰੇ ਤੋਂ, ਪਾਊਡਰ ਤੋਂ ਮੁੜ ਕੇ ਚੌਕ ਬਣਾਇਆ ਜਾ ਸਕਦਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਏ ਦੇ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਪਹਿਲੇ 10 ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।